ਮੇਰੀ ਨਾ ਜੀ ਅੱਖ ਦੇ ਵਿੱਚ ਇਕੱਤੀ ਮਾਰਚ ਨੂੰ ਜੀ ਆਇਰਨ ਦਾ ਪੀਸ ਚਲਾ ਗਿਆ ਸੀਗਾ ਜੀ ਕੰਮ ਕਰਦੇ ਟਾਈਮ। ਡਾਕਟਰ ਭੁਪੇਸ਼ ਜੀ ਨੇ ਆਪਰੇਟ ਕਰਿਆ ਸੀਗਾ। ਜਿਹੜੀ ਮੇਰੀ ਫਾਈਲ ਮਾਰਕ ਹੋਈ ਸੀਗੀ, ਉਹ ਹੋਈ ਸੀਗੀ ਜੀ ਹਰਸ਼ਿੰਦਰ ਜੀ। ਫਸਟ ਡੇ ਵੀ ਮੇਰਾ ਕੋਈ ਸਕੈਨ ਨਹੀਂ ਕਰਿਆ। ਫਿਰ ਮੈਨੂੰ ਅਗਲੇ ਦਿਨ ਬੁਲਾਇਆ ਜੀ। ਫਸਟ ਡੇ ਮੈਨੂੰ ਕੋਈ ਮੈਡੀਸਨ ਨਹੀਂ ਉਹਨਾਂ ਨੇ ਦਿੱਤੀ, ਸਿਰਫ ਆਪਰੇਟ ਸਟਿਚਿਸ ਕਰਕੇ ਮੈਨੂੰ ਘਰੇ ਭੇਜਤਾ ਸੀ। ਨੈਕਸਟ ਡੇ ਮੈਂ ਉਹਨਾਂ ਨੂੰ ਕਹਿੰਦਾ ਰਿਹਾ ਜੀ ਮੇਰੀ ਅੱਖ ਦੇ ਵਿੱਚ ਕੋਈ ਚੀਜ਼ ਹੈਗੀ ਆ, ਰੜਕ ਰਹੀ ਹੈ, ਤਾਂ ਉਹਨਾਂ ਨੇ ਸੀਰੀਅਸਲੀ ਨਾ ਲੈਂਦੇ ਹੋਏ ਨਾ ਕੋਈ ਸਕੈਨ ਕਰਿਆ, ਨਾ ਹੀ ਮੈਨੂੰ ਕਿਤੇ ਹੋਰ ਰੈਫਰ ਕਰਿਆ। ਮੈਨੂੰ ਕਹਿੰਦੇ ਵੀ ਦੋ ਦਿਨ ਬਾਅਦ ਆਈ ਵੀ ਉਸ ਟਾਈਮ ਸਕੈਨ ਵੀ ਕਰ ਲਾਂਗੇ, ਵੀ ਇਹ ਮੈਡੀਸਨ ਖਾ, ਜਿਹੜੀ ਰੜਕ ਪੈ ਰਹੀ ਹੈ ਉਹ ਸਟਿਚਿਸ ਦੀ ਪੈ। ਈਵਨਿੰਗ ਨੂੰ ਹੀ ਮੇਰੀ ਅੱਖ ਤੋਂ ਬਲੀਡਿੰਗ ਵਗੈਰਾ ਸਟਾਰਟ ਹੋ ਗਈ ਸੀਗੀ। ਨੈਕਸਟ ਡੇ ਮੈਂ ਮਤਲਬ ਗਰੇਵਾਲ ਹਸਪੀਟਲ ਗਿਆ ਜੀ, ਉਹਨਾਂ ਨੇ ਨਾਲ ਦੀ ਨਾਲ ਐਮਰਜੈਂਸੀ ਮੈਨੂੰ ਰੈਫਰ ਪੀਜੀਆਈ ਕਰਤਾ ਸੀਗਾ। ਤਾਂ ਪੀਜੀਆਈ ਜਦੋਂ ਮੈਂ ਗਿਆ ਜੀ, ਉਹਨਾਂ ਨੇ ਮੈਨੂੰ ਪਹਿਲਾ ਕੁਐਸਚਨ ਇਹੀ ਸੀਗਾ ਵੀ ਤੁਸੀਂ ਕਹਿ ਰਹੇ ਹੋ ਆਪਰੇਟ ਹੋਇਆ, ਵੀ ਆਪਰੇਸ਼ਨ ਦੇ ਕੋਈ ਨੋਟਸ ਵਗੈਰਾ ਜਾਂ ਕੁਝ ਜੋ ਸਲਿੱਪ ਦੇ ਕੋਈ ਮੈਂਸ਼ਨ ਨਹੀਂ ਉਹਨਾਂ ਨੇ ਕਰਿਆ ਹੋਇਆ। ਫਿਰ ਉਹਨਾਂ ਨੇ ਮੇਰੀ ਅੱਖ ਦੇ ਨਾ ਸਟਿਚਿਸ ਦੇਖ ਕੇ ਜੀ ਮੇਰੀ ਅੱਖ ਨੂੰ ਹੱਥ ਪਾ ਲਿਆ ਸੀਗਾ। ਤਾਂ ਉਹਨਾਂ ਨੇ ਪਹਿਲਾ ਸਟੈਪ ਉਹਨਾਂ ਦਾ, ਉਹਨਾਂ ਨੇ ਸਕੈਨ ਕਰਿਆ ਜੀ, ਐਕਸਰਾ ਕਰਿਆ, ਉਹਦੇ 'ਚ ਪੀਸ ਸੀਗਾ ਜੀ।
ਤਿੰਨ ਤੋਂ ਚਾਰ ਆਪਰੇਸ਼ਨ ਨੇ ਹੁਣ ਪੀਜੀਆਈ ਦੇ ਵਿੱਚ ਵੀ ਹੋ ਚੁੱਕੇ ਨੇ। ਉਸ ਤੋਂ ਬਾਅਦ ਦਾ ਕੀ ਹੁਣ ਲੱਗਦਾ ਨਤੀਜਾ? ਕੀ ਕਿਸੇ ਡਾਕਟਰ ਨੇ ਕਿਹਾ ਵੀ ਅੱਖ ਜਿਹੜੀ ਆ ਉਹ ਵਾਪਸ ਆ ਸਕਦੀ?
ਪੀਜੀਆਈ ਵਾਲਿਆਂ ਨੇ ਲੁੱਕ ਦੀ ਮਤਲਬ ਗਰੰਟੀ ਲਈ ਸੀਗੀ ਵੀ ਅਸੀਂ ਸੇਮ ਲੁੱਕ ਕਰ ਦਾਂਗੇ ਇੱਕ ਆਰਟੀਫਿਸ਼ੀਅਲ ਬਾਲ ਪਾ ਕੇ ਵਿੱਚ ਅੱਖ ਦੇ, ਬਟ ਵਿਜ਼ਨ ਦੀ ਕੋਈ ਗਰੰਟੀ ਨਹੀਂ ਜੀ, ਕਿਉਂਕਿ ਉਹਨਾਂ ਨੂੰ ਅੱਖ ਦੀ ਇਨਫੈਕਸ਼ਨ ਕਰਕੇ ਇੰਨੀ ਕੰਡੀਸ਼ਨ ਖਰਾਬ ਹੋ ਸੀ ਸੀ ਮਤਲਬ ਮੇਰੇ ਦਿਮਾਗ 'ਚ ਵੀ ਇਨਫੈਕਸ਼ਨ ਜਾਣ ਲੱਗ ਗਈ ਸੀਗੀ ਜੀ, ਤਾਂ ਉਸ ਕਰਕੇ ਉਹਨਾਂ ਨੂੰ ਅੱਖ ਬੰਦ ਕਰਨੀ ਪਈ ਸੀ।
ਇਸ ਵਾਕਿਏ ਦੇ ਨਾਲ ਸਾਰੇ ਨਗਰ ਨੂੰ ਵੀ ਬਹੁਤ ਇੱਕ ਤਰ੍ਹਾਂ ਦਾ ਝਟਕਾ ਵੱਜਿਆ, ਕਿਉਂਕਿ ਇਹਨਾਂ ਦਾ ਕਾਰਾਂ ਦਾ ਕੰਮ ਸੀ ਤੇ ਕਾਰਾਂ ਦਾ ਕੰਮ ਇੱਕ ਤਰ੍ਹਾਂ ਦਾ ਇਹਨਾਂ ਦਾ ਡਿਸਟਰਬ ਹੋਇਆ।
ਹਸਪਤਾਲ ਦੇ ਬਾਹਰ ਏਮਜ਼ ਦਾ ਬੋਰਡ ਲਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ।
ਦੇਖੋ ਜੀ, ਜੋ ਕਾਨੂੰਨ ਦੇ ਮੁਤਾਬਕ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜੋ ਜੋ ਸਟੈਪ ਲੈਣੇ ਚਾਹੀਦੇ ਨੇ, ਉਹ ਸਾਰੇ ਸਟੈਪ ਅਸੀਂ ਲੈ।
ਇੱਕ ਨਿੱਜੀ ਹਸਪਤਾਲ ਦੇ ਵੱਲੋਂ ਪਟਿਆਲਾ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਅੱਖ ਦਾ ਗਲਤ ਟ੍ਰੀਟਮੈਂਟ ਕਰਨ ਤੋਂ ਬਾਅਦ ਉਸ ਨੌਜਵਾਨ ਨੂੰ ਆਪਣੀ ਅੱਖ ਜਿਹੜੀ ਉਹ ਗਵਾਉਣੀ ਪੈ ਜਾਂਦੀ ਹੈ। ਹਾਲਾਂਕਿ ਉਸ ਦਾ ਕਾਰੋਬਾਰ ਜਿਹੜਾ ਉਹ ਸਾਰਾ ਨਸ਼ਟ ਹੁੰਦਾ। ਇਸ ਤੋਂ ਪਹਿਲਾਂ ਵੀ ਸਾਰੀ ਖਬਰ ਸਪੋਕਸਮੈਨ ਅਦਾਰੇ ਦੇ ਉੱਪਰ ਨਸ਼ਰ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਲਗਾਤਾਰ ਹੁਣ ਆਖਰੀ ਦਾ ਆਪਰੇਸ਼ਨ ਹੈ ਪੀਜੀਆਈ ਦੇ ਵਿੱਚ ਇਸ ਨੌਜਵਾਨ ਦੇ ਵੱਲੋਂ ਕਰਵਾਇਆ ਗਿਆ ਤੇ ਪਰ ਹਜੇ ਵੀ ਕੋਈ ਕਾਰਵਾਈ ਉਸ ਨਿੱਜੀ ਹਸਪਤਾਲ ਵਾਲੇ ਮਾਲਕ ਦੇ ਉੱਪਰ ਨਹੀਂ ਹੋਈ ਹੈ, ਜਿਸ ਦੇ ਕਾਰਨ ਹੁਣ ਕੋਰਟ ਦਾ ਰੁਖ ਹੈ ਇਸ ਨੌਜਵਾਨ ਨੂੰ ਕਰਨਾ ਪਿਆ। ਵੀਰੇ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਵਿਲੀਅਮ ਹੈ ਜੀ।
William ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਕਾਫੀ ਸਮਾਂ ਹੋ ਚੁੱਕਾ ਹੈ ਜਦੋਂ ਉਸ ਦੇ ਵੱਲੋਂ ਆਪਰੇਸ਼ਨ ਜਿਹੜਾ ਗਲਤ ਕੀਤਾ ਗਿਆ ਸੀਗਾ। ਪਹਿਲਾਂ ਤਾਂ ਜਿਹੜੀ ਬੇਸਿਕ ਜਾਣਕਾਰੀ ਹੈ ਉਹ ਦੱਸ।
ਸਰ, ਬੇਸਿਕ ਜੀ ਮੇਰੇ ਨਾ ਜੀ ਅੱਖ ਦੇ ਵਿੱਚ ਇਕੱਤੀ ਮਾਰਚ ਨੂੰ ਜੀ ਆਇਰਨ ਦਾ ਪੀਸ ਚਲਾ ਗਿਆ ਸੀਗਾ ਜੀ ਕੰਮ ਕਰਦੇ ਟਾਈਮ। ਤਾਂ ਮੈਂ ਨਾਲ ਦੀ ਨਾਲ ਜੀ ਹਸਪੀਟਲ ਗਿਆ, ਤਾਂ ਡਾਕਟਰ ਭੁਪੇਸ਼ ਜੀ ਨੇ ਆਪਰੇਟ ਕਰਿਆ ਸੀਗਾ। ਜਿਹੜੀ ਮੇਰੀ ਫਾਈਲ ਮਾਰਕ ਹੋਈ ਸੀਗੀ, ਉਹ ਹੋਈ ਸੀਗੀ ਜੀ ਹਰਸ਼ਿੰਦਰ ਜੀ ਨੂੰ, ਜੋ ਕਿ ਰੈਟੀਨਾ ਸਪੈਸ਼ਲਿਸਟ ਹੈ, ਔਰ ਜਿਹੜੇ ਭੁਪੇਸ਼ ਜੀ ਹੈ ਉਹ ਲੇਸਿਕ ਲੇਜ਼ਰ ਡਾਕਟਰ ਹੈ। ਤਾਂ ਉਹਨਾਂ ਨੇ ਆਪਰੇਟ ਕਰਤਾ ਜੀ। ਫਸਟ ਡੇ ਵੀ ਮੇਰਾ ਕੋਈ ਸਕੈਨ ਨਹੀਂ ਕਰਿਆ। ਫਿਰ ਮੈਨੂੰ ਅਗਲੇ ਦਿਨ ਬੁਲਾਇਆ ਜੀ। ਫਸਟ ਡੇ ਮੈਨੂੰ ਕੋਈ ਮੈਡੀਸਨ ਨਹੀਂ ਉਹਨਾਂ ਨੇ ਦਿੱਤੀ, ਸਿਰਫ ਆਪਰੇਟ ਸਟਿਚਿਸ ਕਰਕੇ ਮੈਨੂੰ ਘਰੇ ਭੇਜਤਾ ਸੀਗਾ ਜੀ। ਤਾਂ ਨੈਕਸਟ ਡੇ ਮੈਂ ਉਹਨਾਂ ਨੂੰ ਕਹਿੰਦਾ ਰਿਹਾ ਜੀ ਮੇਰੀ ਅੱਖ ਦੇ ਵਿੱਚ ਕੋਈ ਚੀਜ਼ ਹੈਗੀ ਆ, ਰੜਕ ਰਹੀ ਹੈ, ਤਾਂ ਉਹਨਾਂ ਨੇ ਸੀਰੀਅਸਲੀ ਨਾ ਲੈਂਦੇ ਹੋਏ ਨਾ ਕੋਈ ਸਕੈਨ ਕਰਿਆ, ਨਾ ਹੀ ਮੈਨੂੰ ਕਿਤੇ ਹੋਰ ਰੈਫਰ ਕਰਿਆ। ਮੈਨੂੰ ਕਹਿੰਦੇ ਵੀ ਦੋ ਦਿਨ ਬਾਅਦ ਆਈ ਵੀ ਉਸ ਟਾਈਮ ਸਕੈਨ ਵੀ ਕਰ ਲਾਂਗੇ, ਵੀ ਇਹ ਮੈਡੀਸਨ ਖਾ, ਵੀ ਮਤਲਬ ਜਿਹੜੀ ਰੜਕ ਪੈ ਰਹੀ ਹੈ, ਉਹ ਸਟਿਚਿਸ ਦੀ ਪੇਨ ਹੈ। ਤਾਂ ਉਸ ਦਿਨ ਮਤਲਬ ਈਵਨਿੰਗ ਨੂੰ ਹੀ ਮੇਰੀ ਅੱਖ 'ਚੋਂ ਬਲੀਡਿੰਗ ਵਗੈਰਾ ਸਟਾਰਟ ਹੋ ਗਈ ਸੀਗੀ। ਨੈਕਸਟ ਡੇ ਮੈਂ ਮਤਲਬ ਗਰੇਵਾਲ ਹਸਪੀਟਲ ਗਿਆ ਜੀ, ਉਹਨਾਂ ਨੇ ਨਾਲ ਦੀ ਨਾਲ ਐਮਰਜੈਂਸੀ ਮੈਨੂੰ ਰੈਫਰ ਪੀਜੀਆਈ ਕਰਤਾ ਸੀਗਾ। ਤਾਂ ਪੀਜੀਆਈ ਜਦੋਂ ਮੈਂ ਗਿਆ ਜੀ, ਉਹਨਾਂ ਨੇ ਮੈਨੂੰ ਪਹਿਲਾ ਕੁਐਸਚਨ ਇਹੀ ਸੀਗਾ ਵੀ ਤੁਸੀਂ ਕਹਿ ਰਹੇ ਹੋ ਆਪਰੇਟ ਹੋਇਆ, ਵੀ ਆਪਰੇਸ਼ਨ ਦੇ ਕੋਈ ਨੋਟਸ ਵਗੈਰਾ ਜਾਂ ਕੁਛ ਜੋ ਸਲਿੱਪ ਦੇ ਕੋਈ ਮੈਂਸ਼ਨ ਨਹੀਂ ਉਹਨਾਂ ਨੇ ਕਰਿਆ ਹੋਇਆ ਭੁਪੇਸ਼ ਜੀ ਨੇ। ਤਾਂ ਫਿਰ ਉਹਨਾਂ ਨੇ ਮੇਰੀ ਅੱਖ ਦੇ ਨਾ ਸਟਿਚਿਸ ਦੇਖ ਕੇ ਜੀ ਮੇਰੀ ਅੱਖ ਨੂੰ ਹੱਥ ਪਾ ਲਿਆ ਸੀਗਾ। ਤਾਂ ਉਹਨਾਂ ਨੇ ਪਹਿਲਾ ਸਟੈਪ ਉਹਨਾਂ ਦਾ, ਉਹਨਾਂ ਨੇ ਸਕੈਨ ਕਰਿਆ ਜੀ, ਐਕਸਰਾ ਕਰਿਆ, ਉਹਦੇ 'ਚ ਪੀਸ ਸੀਗਾ ਜੀ ਅੱਖ ਦਾ।
ਅਣਗਹਿਲੀ ਕੀਤੀ ਗਈ ਹੈ ਬਹੁਤ ਵੱਡੀ, ਜਿਸ ਦੇ ਨਾਲ ਤੁਹਾਨੂੰ ਆਪਣੀ ਅੱਖ ਗਵਾਉਣੀ ਪਈ ਹੈ, ਕਿਉਂਕਿ ਤਿੰਨ ਤੋਂ ਚਾਰ ਆਪਰੇਸ਼ਨ ਨੇ ਹੁਣ ਪੀਜੀਆਈ ਦੇ ਵਿੱਚ ਵੀ ਹੋ ਚੁੱਕੇ ਨੇ। ਉਸ ਤੋਂ ਬਾਅਦ ਦਾ ਕੀ ਹੁਣ ਲੱਗਦਾ ਨਤੀਜਾ? ਕੀ ਕਿਸੇ ਡਾਕਟਰ ਨੇ ਕਿਹਾ ਵੀ ਅੱਖ ਜਿਹੜੀ ਆ ਉਹ ਵਾਪਸ ਆ ਸਕਦੀ ਜਾਂ ਬਿਲਕੁਲ ਹੁਣ ਜੋ ਗਵਾ ਲਿਆ ਉਹ ਗਵਾ ਲਿਆ?
ਨਹੀਂ ਸਰ, ਪੀਜੀਆਈ ਵਾਲਿਆਂ ਨੇ ਲੁੱਕ ਦੀ ਮਤਲਬ ਗਰੰਟੀ ਲਈ ਸੀਗੀ ਵੀ ਅਸੀਂ ਸੇਮ ਲੁੱਕ ਕਰ ਦਾਂਗੇ ਇੱਕ ਆਰਟੀਫਿਸ਼ੀਅਲ ਬਾਲ ਪਾ ਕੇ ਵਿੱਚ ਅੱਖ ਦੇ, ਬਟ ਵਿਜ਼ਨ ਦੀ ਕੋਈ ਗਰੰਟੀ ਨਹੀਂ ਜੀ, ਕਿਉਂਕਿ ਉਹਨਾਂ ਨੂੰ ਅੱਖ ਦੀ ਇਨਫੈਕਸ਼ਨ ਕਰਕੇ ਇੰਨੀ ਕੰਡੀਸ਼ਨ ਖਰਾਬ ਹੋ ਸੀ ਸੀ ਮਤਲਬ ਮੇਰੇ ਦਿਮਾਗ 'ਚ ਵੀ ਇਨਫੈਕਸ਼ਨ ਜਾਣ ਲੱਗ ਗਈ ਸੀਗੀ ਜੀ, ਤਾਂ ਉਸ ਕਰਕੇ ਉਹਨਾਂ ਨੂੰ ਅੱਖ ਬੰਦ ਕਰਨੀ ਪਈ ਸੀ।
ਲਗਾਤਾਰ ਤੁਸੀਂ ਡਾਕਟਰ ਦੇ ਉੱਪਰ ਐਲੀਗੇਸ਼ਨ ਲਗਾ ਰਹੇ ਹੋ, ਹਾਲਾਂਕਿ ਡਾਕਟਰ ਦਾ ਬਿਆਨ ਸਾਹਮਣੇ ਆਇਆ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਵੀ ਸਾਡੇ ਵੱਲੋਂ ਅਣਗਹਿਲੀ ਕੋਈ ਨਹੀਂ, ਅਸੀਂ ਆਪਣੇ ਵੱਲੋਂ ਟ੍ਰੀਟਮੈਂਟ ਸਹੀ ਤੌਰ ਤੇ ਕੀਤਾ। ਸਰਕਾਰ ਦੇ ਕੋਲ ਕੀ ਗੁਹਾਰ ਹੈ, ਕਿੱਥੇ ਤੱਕ ਤੁਹਾਡੀ ਕਾਰਵਾਈ ਪਹੁੰਚੀ ਹੈ ਕਿ ਹੁਣ ਅੱਗੇ ਕੀ ਕਰਾਉਣਾ ਚਾਹੁੰਦੇ?
ਸਰ, ਮੈਂ ਕੰਜ਼ਿਊਮਰ ਕੋਰਟ 'ਚ ਕੇਸ ਫਾਈਲ ਕਰਿਆ ਜੀ, ਤਾਂ ਮੇਰੀ ਸਿਵਲ ਸਰਜਨ ਦੇ ਵੀ ਕੰਪਲੇਂਟ ਚੱਲ ਰਹੀ ਹੈ, ਤਾਂ ਐਸਐਸਪੀ ਆਫਿਸ ਵੀ ਮੈਂ ਕੰਪਲੇਂਟ ਦਈ ਹੈ। ਸਿਵਲ ਸਰਜਨ ਦੇ ਜਿਹੜੇ ਆਪਰੇਸ਼ਨ ਨੋਟਸ ਜੀ ਜੋ ਉਹਨੇ ਬਾਅਦ ਦੇ ਵਿੱਚ ਤਿਆਰ ਕਰਕੇ ਉਹ ਹੁਣ ਦੇ ਕੇ ਆਏ ਜੀ ਭੁਪੇਸ਼, ਜਿਨ੍ਹਾਂ ਦੀ ਜਿਸ ਟਾਈਮ ਮੈਨੂੰ ਲੋੜ ਸੀਗੀ, ਮੈਂ ਪੀਜੀਆਈ ਜਾਣਾ ਸੀਗਾ, ਉਸ ਟਾਈਮ ਉਹਨੇ ਕੋਈ ਨੋਟਸ ਨਹੀਂ ਮੈਨੂੰ ਦਿੱਤੇ, ਕੁਛ ਨਹੀਂ। ਬਾਅਦ ਦੇ ਵਿੱਚ ਜੀ ਉਹਨੇ ਤਿਆਰ ਕਰਕੇ ਉੱਥੇ ਨੋਟਸ ਵਗੈਰਾ ਆਪਣੇ ਵੱਲੋਂ ਤਿਆਰ ਕਰਕੇ ਦੇ ਆਇਆ ਜੀ ਪੇਪਰ।
ਕਾਰਵਾਈ ਦੀ ਪੈਰਵਾਈ ਕੌਣ ਕਰ ਰਿਹਾ, ਕਿ ਵਕੀਲ ਸਾਹਿਬ ਕੀਤੇ ਹੋਏ ਨੇ, ਉਹਨਾਂ ਵੱਲੋਂ ਕਿਸ ਤਰੀਕੇ ਦੇ ਨਾਲ ਅੱਗੇ ਕੇਸ ਦਰਜ ਕੀਤਾ?
ਹਾਂਜੀ ਸਰ, ਮੇਰੇ ਵਕੀਲ ਸਾਹਿਬ ਹੈ ਗੁਰਪ੍ਰੀਤ ਭਸੀਨ ਜੀ, ਤਾਂ ਉਹੀ ਮੇਰੇ ਕੇਸ ਦੀ ਪੈਰਵਾਈ ਕਰ ਰਹੇ ਆ ਜੀ ਸਾਰੇ।
ਬਿਲਕੁਲ ਜੀ, ਗੁਰਪ੍ਰੀਤ ਭਸੀਨ ਦੇ ਵੱਲੋਂ ਇਸ ਕੇਸ ਦੀ ਸਾਰੀ ਪੈਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਸਾਡੇ ਨਾਲ ਕੁਝ ਉਹਨਾਂ ਦੇ ਹੋਰ ਮਿੱਤਰ ਮੌਜੂਦ ਨੇ। ਵੀਰੇ, ਕਿਸ ਤਰੀਕੇ ਨਾਲ ਦੇਖਦੇ ਹੋ ਇੱਕ ਡਾਕਟਰ ਦੇ ਵੱਲੋਂ ਇੱਕ ਇਸ ਤਰੀਕੇ ਦੀ ਅਣਗਹਿਲੀ, ਹਾਲਾਂਕਿ ਪੂਰਾ ਜੀਵਨ ਜਿਹੜਾ ਹੁਣ ਇੱਕ ਅੱਖ ਦੇ ਨਾਲ ਬਿਤਾਉਣਾ ਪੈਣਾ, ਬਹੁਤ ਵੱਡਾ ਸੰਘਰਸ਼ੀ ਜੀਵਨ ਬਣ ਗਿਆ ਜਿਹੜਾ ਬਹੁਤ ਨਾਰਮਲ ਚੱਲ ਰਿਹਾ ਸੀ, ਕਿਸ ਤਰੀਕੇ ਨਾਲ?
ਦੇਖੋ ਜੀ, ਮੇਰਾ ਨਾਮ ਰਾਜ ਵਿਕਰਾਂਤ ਸਿੰਘ ਵਿੱਕੂ ਹੈ ਜੀ। ਮੈਂ ਵਿਲੀਅਮ ਜੀ ਦੇ ਨਗਰ ਦਾ ਹੀ ਹੈ ਜੀ, ਪਿੰਡ ਝਿੱਲ ਦਾ। ਸੋ ਇਹ ਜੋ ਵਾਕਿਆ ਹੋਇਆ ਜੀ, ਇਸ ਵਾਕਿਏ ਦੇ ਨਾਲ ਸਾਰੇ ਨਗਰ ਨੂੰ ਹੀ ਬਹੁਤ ਇੱਕ ਤਰ੍ਹਾਂ ਦਾ ਝਟਕਾ ਵੱਜਿਆ, ਕਿਉਂਕਿ ਇਹਨਾਂ ਦਾ ਕਾਰਾਂ ਦਾ ਕੰਮ ਸੀ ਤੇ ਕਾਰਾਂ ਦਾ ਕੰਮ ਇੱਕ ਤਰ੍ਹਾਂ ਦਾ ਇਹਨਾਂ ਦਾ ਡਿਸਟਰਬ ਹੋਇਆ। ਡਿਸਟਰਬ ਤਾਂ ਹੋ ਗਿਆ ਕਿਉਂਕਿ ਲਾਇਸੈਂਸ ਦੇ ਉੱਪਰ ਤੁਹਾਨੂੰ ਪਤਾ ਹੁੰਦਾ ਵੀ ਸਾਰਾ ਕੁਝ eight by eight, six six into six side ਚਾਹੀਦੀ ਹੈ। ਸੋ ਉਹ ਸਾਰਾ ਇਹਨਾਂ ਦਾ ਬਿਜ਼ਨਸ ਵੀ ਡਾਊਨ ਹੋਇਆ ਜੀ ਤੇ ਗੱਡੀਆਂ ਵੀ ਵੇਚਣੀਆਂ ਪੈ ਗਈਆਂ ਕਿਉਂਕਿ ਲਗਜ਼ਰੀ ਗੱਡੀਆਂ ਨੇ। ਬਾਕੀ ਗੱਲ ਇਹ ਹੈ ਜੀ, ਜਿੱਥੋਂ ਤੱਕ ਤੁਸੀਂ ਸਰਕਾਰ ਦੀ ਗੱਲ ਕਰੀ ਸੀਗੀ, ਅਸੀਂ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਦੀ ਟੀਮ 'ਚ ਸੇਵਾ ਕਰਦੇ ਹਾਂ ਜੀ, ਐਜ਼ ਅ ਵਲੰਟੀਅਰ ਹੀ ਮੈਂ ਤਾਂ ਸੇਵਾ ਕਰਦਾ ਜੀ।
ਸੋ ਅਸੀਂ ਉਹਨਾਂ ਕੋਲ ਵੀ ਗਏ ਸੀ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਇੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਾਂਗੇ। ਤੇ ਉਹਨਾਂ ਨੇ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਜਦੋਂ ਅਸੀਂ ਉਹਨਾਂ ਨੂੰ ਦੱਸਿਆ ਵੀ ਇਹ ਕੋਈ ਛੁਪਾ ਰੁਸਤਮ ਜਿਹੀਆਂ ਚਲਾਕੀਆਂ ਜਿਹੀਆਂ ਕਰੀ ਜਾਂਦੇ ਨੇ ਵੀ ਜਿਹਦੇ ਬਾਅਦ ਚ ਪੇਪਰ ਤਿਆਰ ਕਰ ਰਹੇ ਨੇ, ਤਾਂ ਉਹਨਾਂ ਨੇ ਸਾਡੀ ਗੱਲ ਦੇ ਉੱਪਰ ਬਹੁਤ ਗੌਰ ਨਾਲ ਸੁਣ ਕੇ ਉਹਨਾਂ ਨੇ ਜਿਹੜੀ ਫਾਈਲ ਹੈ ਉਹ ਪੀਜੀਆਈ ਮਾਰਕ ਕਰਤੀ। ਵੀ ਸਾਨੂੰ ਸਾਡੇ ਵਕੀਲ ਸਾਹਿਬ ਤੇ ਵੀ ਬਹੁਤ ਜ਼ਿਆਦਾ ਮਾਣ ਹੈ ਜੋ ਪੈਰਵਾਈ ਕਰਕੇ, ਤੇ ਸਾਰੇ ਨਗਰ ਤੇ ਵੀ ਮਾਣ ਹੈ ਜੋ ਸਾਡੇ ਨਾਲ ਖੜਾ ਹੈ। ਸੋ ਇਸ ਕਰਕੇ ਪੀਜੀਆਈ ਦੇ ਜਿਹੜੇ ਡਾਕਟਰ ਨੇ ਉਹਨਾਂ ਤੇ ਸਾਨੂੰ ਪੂਰਾ ਭਰੋਸਾ ਹੈ ਕਿ ਉਹ ਇਸ ਜਿਹੜੀ ਪਿਕਚਰ ਹੈ ਉਹਨੂੰ ਬਿਲਕੁਲ ਕਲੀਅਰ ਕਰ ਦੇਣਗੇ।
ਲਗਾਤਾਰ ਸਵਾਲ ਆ ਰਹੇ ਨੇ ਕਿ ਜਦੋਂ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਕੋਈ ਹਸਪਤਾਲ ਦੇ ਖਿਲਾਫ ਪੋਸਟ ਪਾਉਂਦੇ ਹੋ, ਉਹਦੇ ਉੱਪਰ ਨੀਚੇ ਕਮੈਂਟਸ ਵਗੈਰਾ ਆਉਂਦੇ, ਤਾਂ ਸਾਫ਼ ਤੌਰ ਤੇ ਤੁਹਾਨੂੰ ਉਸ ਤੇ ਧਮਕਾਇਆ ਵੀ ਜਾਂਦਾ। ਕੋਈ ਇੱਦਾਂ ਦੀ ਗੱਲਬਾਤ ਸਾਹਮਣੇ ਆਈ ਹੈ?
ਸਰ ਦੇਖੋ, ਜਦੋਂ ਵੀ ਕੋਈ ਆਪਾਂ ਪੋਸਟ ਪਾਉਂਦੇ ਆ ਵੀ ਗੁਹਾਰ ਲਾਉਂਦੇ ਆ ਇੱਕ ਆਪਦੇ ਯਾਰਾਂ ਮਿੱਤਰਾਂ ਨੂੰ, ਇੱਕ ਜ਼ਿਲ੍ਹੇ ਨੂੰ, ਪਟਿਆਲੇ ਨੂੰ ਲਾਉਂਦੇ ਆ ਵੀ ਸਾਡੇ ਨਾਲ ਗਲਤ ਹੋ ਗਿਆ ਜੀ, ਤੁਸੀਂ ਨਾ ਫਸ ਜਿਓ, ਤਾਂ ਥੱਲੇ ਫਿਰ ਉਹ ਮਾੜੇ ਮੋਟੇ ਕਮੈਂਟ ਜਿਹੜੇ ਉਹਨਾਂ ਨੂੰ ਹਾਲੇ ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਅਸੀਂ ਕਿਤੇ ਰੋਜ਼ ਬੰਦਾ ਮਾਰ ਕੇ ਸੌਂਦੇ ਹਾਂ, ਪਰ ਇੱਦਾਂ ਜ਼ਰੂਰ ਹੁੰਦਾ ਵੀ ਪਹਿਲ ਨਹੀਂ ਕਰੀਦੀ, ਪਰ ਫਿਰ ਉਹ ਜਦੋਂ ਕਮੈਂਟ ਇੰਨੇ ਮਾੜੇ ਕਰੀ ਜਾਂਦੇ ਫਿਰ ਥੱਲੋਂ ਸਾਨੂੰ ਵੀ ਕਹਿਣਾ ਪੈਂਦਾ ਵੀ ਤੁਸੀਂ ਜ਼ੋਰ ਲਾ ਲਓ ਜਿੰਨਾ ਮਰਜ਼ੀ, ਵੀ ਅਸੀਂ ਵੀ ਹਰ ਇੱਕ ਪੌੜੀ ਚੜ੍ਹ ਕੇ, ਨਿਆਂ ਦੀ ਪੌੜੀ ਚੜ੍ਹ ਕੇ ਆਪ ਜੀ ਨੂੰ ਸਲਾਖਾਂ ਦੇ ਪਿੱਛੇ ਜ਼ਰੂਰ ਭੇਜਾਂਗੇ।
ਕਿਹਾ ਜਾਂਦਾ ਹਸਪਤਾਲ ਦੀ ਗੱਲ ਹੁੰਦੀ ਹੈ ਤਾਂ ਕਹਿੰਦਾ ਸਾਡਾ ਹਸਪਤਾਲ ਪੂਰਾ ਇੰਸ਼ੋਰਡ ਹੈ। ਇੰਸ਼ੋਰਡ ਦੇ ਨਾਲ ਕੀ ਮਤਲਬ ਹੈ ਉਹਨਾਂ ਦਾ ਕਿ ਇੰਸ਼ੋਰਡ ਹੈ ਤਾਂ ਮਤਲਬ ਕਿਸੇ ਵੀ ਤਰੀਕੇ ਅਣਗਹਿਲੀਆਂ ਵਰਤੀ ਜਾਣਗੇ?
ਮੈਂ ਤੁਹਾਨੂੰ ਸਰਕਾਸਟੀਕਲੀ ਕਹਿੰਦਾ, ਇਨਸ਼ੋਰਡ ਦਾ ਮਤਲਬ ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਆਈ ਜਾਓ ਤੇ ਅਸੀਂ ਡਾਕਟਰ ਕੋਈ ਹੋਰ ਦਿਖਾਵਾਂਗੇ, ਆਪਰੇਸ਼ਨ ਕੋਈ ਹੋਰ ਕਰੂਗਾ, ਸਟਿਚਸ ਕੋਈ ਹੋਰ ਲਾਊਗਾ ਤੇ ਪੱਟੀ ਕੋਈ ਹੋਰ ਕਰੂਗਾ। ਇਹਦਾ ਇਹ ਇਹੀ ਮਤਲਬ ਹੋ ਗਿਆ ਫਿਰ ਇਨਸ਼ੋਰਡ ਦਾ ਤਾਂ ਵੀ ਅਸੀਂ ਅੱਖਾਂ ਪਾੜੀ ਜਾਵਾਂਗੇ ਲੋਕਾਂ ਦੀਆਂ ਤੇ ਬੇ ਜਿਹੜੇ ਤੇ ਉਹਨਾਂ ਦਾ ਕੀ ਨਾਮ ਹੈ, ਰੱਬ ਤੁਹਾਡਾ ਭਲਾ ਕਰੇ, ਨੁਕਸਾਨ ਲੋਕਾਂ ਦਾ ਕਰੀ ਜਾਵਾਂਗੇ, ਲੋਕਾਂ ਦੇ ਢਿੱਡਾਂ ਦੇ ਵਿੱਚ ਲੱਤਾਂ ਮਾਰੀ ਜਾਵਾਂਗੇ ਤੇ ਉਹ ਸਾਡੇ ਵੋਟ ਆਪਦਾ ਸਾਡਾ ਆਹ ਹੌਸਪੀਟਲ ਇੰਸ਼ੋਰਡ ਹੈ। ਤੇ ਇਹੋ ਜਿਹੀਆਂ ਗੱਲਾਂ ਕਰ ਕਰਕੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਇਹ ਲੇਮੈਨ ਲੈਂਗੁਏਜ ਦੇ ਵਿੱਚ ਹੀ ਸਮਝਣਗੇ ਵੀ ਸਾਡਾ ਹੌਸਪੀਟਲ ਇੰਸ਼ੋਰਡ ਹੈ ਤੇ ਤੁਸੀਂ ਭੱਜੋ। But we want to tell them ਕਿ ਸਾਨੂੰ ਵੀ ਮਾਂ ਪਿਓ ਨੇ ਹੁਣ ਇੰਨਾ ਕੁ ਪੜ੍ਹਾਤਾ ਤਾਂ ਅਸੀਂ ਹੈਲਥ ਮਿਨਿਸਟਰ ਸਾਹਿਬ ਨੂੰ ਬਹੁਤ ਪ੍ਰੋਪਰਲੀ ਇਹ ਚੀਜ਼ ਸਮਝਾ ਸਕੇ ਹਾਂ ਤੇ ਉਹਨਾਂ ਨੇ ਬਹੁਤ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਨਿਸ਼ਚਿੰਤ ਹੋ ਜਾਓ ਬੱਚਾ, ਵੀ ਇਹਦੇ ਵਿੱਚ ਆਪਾਂ ਆਟਿਓਂ ਵਾਲ ਕੱਢ ਕੇ ਤੁਹਾਡੇ ਸਾਹਮਣੇ ਰੱਖ ਦਾਂਗੇ ਔਰ ਇਹਨਾਂ ਨੂੰ ਸਜ਼ਾ ਮਿਲਣੀ ਓ ਮਿਲਣੀ।
ਸੋ ਇਸ ਸਮੇਂ ਇਸ ਪੈਰਵਾਈ ਨੂੰ ਜਿਹੜਾ ਦੇ ਰਹੇ ਨੇ ਉਹ ਸਾਡੇ ਵਕੀਲ ਸਾਹਿਬ ਸਾਡੇ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਪੈਰਵਾਈ ਹੋ ਰਹੀ ਹੈ ਪੂਰੇ ਤਰੀਕੇ ਦੀ? ਇਹ ਡਾਕਟਰ ਦਾ ਜਿਹੜਾ ਕਿ ਹੈ ਇਲਜ਼ਾਮ ਉੱਪਰ ਲਗਾਏ ਜਾ ਰਹੇ ਨੇ, ਕਿਸ ਤਰੀਕੇ ਦੀ ਅਣਗਹਿਲੀ ਵਰਤੀ?
ਮੈਂ ਇਹਨਾਂ ਦੀ ਇੰਸਟਰਕਸ਼ਨਸ ਦੇ ਮੁਤਾਬਕ, ਜੋ ਇਹਨਾਂ ਨੇ ਫੈਕਟਸ ਮੈਨੂੰ ਦੱਸੇ ਨੇ, ਉਹਨਾਂ ਦੇ ਮੁਤਾਬਕ section thirty five of the Consumer Protection Act ਦੇ ਅੰਡਰ ਮਾਨਯੋਗ ਕੰਜ਼ਿਊਮਰ ਕਮਿਸ਼ਨ ਪਟਿਆਲਾ, ਉੱਥੇ ਅਸੀਂ ਕੰਪਲੇਂਟ ਫਾਈਲ ਕੀਤੀ ਹੈ ਔਰ ਮਾਨਯੋਗ ਕਮਿਸ਼ਨ ਨੇ ਆਪੋਜ਼ਿਟ ਪਾਰਟੀਆਂ ਨੂੰ, ਦ੍ਰਿਸ਼ਟੀ ਹਸਪੀਟਲ ਨੂੰ ਔਰ ਉਹਦੇ ਡਾਕਟਰਸ ਨੂੰ ਨੋਟਿਸ ਇਸ਼ੂ ਕਰ ਦਿੱਤਾ ਸੋਲਾਂ ਅਕਤੂਬਰ ਨੂੰ ਅਪੀਅਰ ਹੋਣ ਵਾਸਤੇ।
ਤੁਹਾਨੂੰ ਲੱਗਦਾ ਵੀ ਜਿਸ ਤਰੀਕੇ ਨਾਲ ਅਣਗਹਿਲੀ ਵਰਤੀ ਗਈ ਹੈ, ਕਾਨੂੰਨੀ ਕਾਰਵਾਈ ਦੇ ਤਹਿਤ ਇਸ ਹਸਪਤਾਲ ਦੇ ਲਾਇਸੈਂਸ ਨੇ ਜਿਹੜੇ ਉਹ ਕੈਂਸਲ ਹੋ ਸਕਦੇ ਨੇ, ਕਿਉਂਕਿ ਹਸਪਤਾਲ ਦੇ ਬਾਹਰ ਏਮਜ਼ ਦਾ ਬੋਰਡ ਲਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ?
ਦੇਖੋ ਜੀ, ਜੋ ਕਾਨੂੰਨ ਦੇ ਮੁਤਾਬਕ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜੋ ਜੋ ਸਟੈਪ ਲੈਣੇ ਚਾਹੀਦੇ ਨੇ, ਉਹ ਸਾਰੇ ਸਟੈਪ ਅਸੀਂ ਲੈ ਰਹੇ ਹਾਂ।
ਲੱਗਦਾ ਕਦੋਂ ਤੱਕ ਇਨਸਾਫ ਵਿਲੀਅਮ ਜੀ ਨੂੰ ਮਿਲ ਜਾਏਗਾ? ਕਿਉਂਕਿ ਲਗਾਤਾਰ ਕਹਿ ਲਈ ਵੀ ਇੱਕ ਜ਼ਿੰਦਗੀ ਹਾਰਨ ਦੀ ਗੱਲ ਹੋ ਰਹੀ ਹੈ, ਇੱਕ ਅੱਖ ਗਵਾ ਚੁੱਕੇ ਨੇ, ਸਾਰਾ ਬਿਜ਼ਨਸ ਉਹਨਾਂ ਦਾ ਖਤਮ ਹੋ ਚੁੱਕਾ ਹੈ। ਕਿੰਨੇ ਕੁ ਜਲਦੀ ਇਨਸਾਫ ਮਿਲ
ਇਹ ਤਾਂ ਮਾਨਯੋਗ ਅਦਾਲਤ ਦੇ ਉੱਤੇ ਡਿਪੈਂਡ ਕਰਦਾ ਜੀ, ਲੇਕਿਨ ਅਸੀਂ ਅਦਾਲਤ ਨੂੰ ਇਹ ਫਰਿਆਦ ਕਰਾਂਗੇ ਕਿ ਛੋਟੀ ਤੋਂ ਛੋਟੀ ਤਰੀਕ ਪਾ ਕੇ ਤੇ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ।
ਜੀ? ਇਸ ਸਮੇਂ ਸਾਡੇ ਨਾਲ ਵਕੀਲ ਜਿਹੜੇ ਭਸੀਨ ਸਾਹਿਬ ਨੇ, ਜਿਨ੍ਹਾਂ ਦੇ ਵੱਲੋਂ ਇਸ ਪੂਰੇ ਕੇਸ ਦੀ ਜਿਹੜੀ ਪੈਰਵਾਈ ਕੀਤੀ ਜਾ ਰਹੀ ਹੈ। ਸਾਫ਼ ਤੌਰ ਤੇ ਚਾਰ ਆਪਰੇਸ਼ਨ ਇਸ ਸਮੇਂ ਇਸ ਨੌਜਵਾਨ ਦੇ ਹੋ ਚੁੱਕੇ ਨੇ, ਜਿਨ੍ਹਾਂ ਨੇ ਆਪਣੀ ਅੱਖ ਜਿਹੜੀ ਆ ਉਹ ਨਿੱਜੀ ਹਸਪਤਾਲ ਦੀਆਂ ਅਣਗਹਿਲੀਆਂ ਕਰਕੇ ਗਵਾਈ ਹੈ। ਹਾਲਾਂਕਿ ਇਸ ਤੋਂ ਇਲਾਵਾ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੇ ਖਿਲਾਫ ਪੋਸਟ ਪਾਈ ਜਾਂਦੀ, ਸਾਫ਼ ਤੌਰ ਤੇ ਕਮੈਂਟ ਦੇ ਵਿੱਚ ਲਿਖਿਆ ਜਾਂਦਾ ਕਿ ਸਾਡਾ ਹਸਪਤਾਲ ਇੰਸ਼ੋਰਡ ਹੈ, ਪਰ ਇੱਕ ਸਵਾਲ ਖੜਾ ਹੁੰਦਾ ਹੈ ਕਿ ਇੰਸ਼ੋਰਡ ਹੈ ਤਾਂ ਕੀ ਲੋਕਾਂ ਦੇ ਨਾਲ ਇਸ ਤਰੀਕੇ ਦਾ ਦੁਰਵਿਵਹਾਰ ਕੀਤਾ ਜਾਵੇਗਾ? ਸੋ ਜਲਦੀ ਪੈਰਵਾਈ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ, ਮਾਨਯੋਗ ਕੋਰਟ ਤੋਂ ਜਲਦੀ ਇਸ ਪਰਿਵਾਰ ਨੂੰ ਜਿਹੜਾ ਉਹ ਇਨਸਾਫ ਦਿਵਾਉਣ ਦੀ ਗੱਲ ਆ ਉਹ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, RozanaSpokesman, Patiala.
ਹੈਲੋ,
ਸਤਿ ਸ਼੍ਰੀ ਅਕਾਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਸਰ, ਕੱਲ੍ਹ ਨਾ ਫੇਰ ਵਿਲੀਅਮ ਜੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਆਪਣੇ ਰਿਗਾਰਡਿੰਗ,
ਹਾਂਜੀ।
ਹੈ ਨਾ ਜੀ, ਤੇ ਉਸ ਰਿਗਾਰਡਿੰਗ ਗੱਲ ਕਰਨੀ ਸੀ ਕਿ ਉਹ ਕਹਿੰਦੇ ਵੀ ਹੁਣ ਅਸੀਂ ਕੋਰਟ ਦੇ ਵਿੱਚ ਕੇਸ ਪਾਤਾ ਤੇ ਹਸਪੀਟਲ ਦੇ ਖਿਲਾਫ ਕਾਰਵਾਈ ਕਰਾਉਣੀ ਹੈ, ਵੀ ਤੁਹਾਡੇ ਵੱਲੋਂ ਨਹੀਂ ਆਪਣੇ ਪੱਖ ਦੇ ਵਿੱਚ ਕੋਈ ਗੱਲਬਾਤ ਰੱਖੀ ਗਈ?
ਸਰ, ਉਹ ਕੋਰਟ 'ਚ ਦੱਸਾਂਗੇ ਕਿ ਕੋਰਟ ਜਿਵੇਂ ਸਬ ਜੂਡਿਸ ਦਾ ਮੈਟਰ, ਜੋ ਅਸੀਂ ਆਪਣੀ ਲੀਗਲ ਟੀਮ ਨੂੰ ਕਿਹਾ ਹੋਇਆ, ਉਹ ਕਰੇਗੀ ਆਪਣੇ ਆਪ।
ਓਕੇ, ਕਿਉਂਕਿ ਸਾਰੀ ਇਹ ਟੀਮ ਬਣਾਈ ਗਈ ਸੀ ਨਾ ਕਿ ਇੱਕ ਸੀਐਮਓ ਸਿਵਲ ਸਰਜਨ ਵੀ ਸੀਗਾ ਤੇ ਐਸਓ ਵੀ ਸੀਗਾ, ਇਹ ਟੀਮ ਦੇ ਨਾਲ ਕੋਈ ਅਗਲੀ ਕਾਰਵਾਈ ਹੋਈ ਹੈ ਤੁਹਾਡੇ ਨਾਲ ਰਲ ਮਿਲ ਕੇ?
ਸਰ, ਉਹ ਮੈਟਰ ਸਬ ਜੂਡਿਸ ਹੈ ਜੀ, ਆਪਾਂ ਕੋਈ ਸਟੇਟਮੈਂਟ ਤਾਂ ਦੇਣੀ ਨਹੀਂ। ਉਹ ਮੈਟਰ ਜਿਵੇਂ ਕੋਰਟ 'ਚ ਕੇਸ ਚੱਲੇਗਾ ਤੇ ਸੀਐਮਓ ਕੋਲ ਸਾਹਿਬ ਕੋਲ ਕੇਸ ਚੱਲੇਗਾ, ਉਹ ਦੇਖਣਗੇ।
ਓਕੇ, ਤੁਸੀਂ ਮਤਲਬ ਕਿ ਆਪਣੇ ਵਕੀਲ ਬਾਰੇ ਆਪਣੀ ਲੀਗਲ ਟੀਮ ਸਾਰੀ ਅਪਾਇੰਟ ਕਰ ਲਈ ਹੈ ਨੀ?
ਹਾਂਜੀ ਹਾਂਜੀ।
ਠੀਕ ਹੈ ਸਰ। ਕਿ ਕੀ ਅੱਗੇ ਦਾ ਕੋਈ ਚੱਲਿਆ ਹਾਲੇ ਤੱਕ, ਕੋਈ ਤੁਹਾਡੇ ਕੋਲ ਨੋਟਿਸ ਵਗੈਰਾ ਆਏ ਨੇ ਜਾਂ ਹਾਲੇ ਸਿਰਫ ਪ੍ਰੋਸੀਜਰ ਹੈ?
ਨਹੀਂ ਨਹੀਂ, ਮੀਟਿੰਗ ਵੀ ਹੋ ਚੁੱਕੀ ਸੀ ਐਮਓ ਸਾਹਿਬ ਨਾਲ ਦੋ ਵਾਰੀ।
ਓਕੇ ਓਕੇ, ਹਾਲੇ ਕੁਛ ਮਤਲਬ ਕਿ ਜਿਵੇਂ ਜਾਂਚ ਉਹਨਾਂ ਵੱਲੋਂ ਕੀਤੀ, ਕੁਛ ਨਤੀਜਾ ਨਿਕਲਿਆ ਸਾਹਮਣੇ ਜੀ?
ਸਰ, ਹਜੇ ਕੁਛ ਨਹੀਂ, ਇਹ ਤਾਂ ਉਹ ਦੱਸਣਗੇ ਸਭ ਕੁਛ ਕੀ ਹੋਊਗਾ। ਇਹਨੇ ਕੋਈ ਡਿਮਾਂਡ ਕੀਤੀ ਵਿਲੀਅਮ ਨੇ, ਚੰਡੀਗੜ੍ਹ ਦੀ ਟੀਮ ਮੰਗੀ ਹੈ ਕੋਈ।
ਹਾਂ, ਕੋਈ ਪੈਨਲ ਇਹਨਾਂ ਨੇ ਕਿਹਾ ਵੀ ਸਾਨੂੰ ਪੀਜੀਆਈ ਵਾਲੀ ਟੀਮ ਦਿੱਤੀ ਜਾਵੇ, ਹੈ ਨਾ ਜੀ?
ਹਾਂਜੀ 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 ਹਾਂਜੀ।
ਓਕੇ ਓਕੇ, ਚਲੋ ਤੁਸੀਂ ਆਪਣਾ ਕੋਈ ਪੱਖ ਨਹੀਂ ਰੱਖਣਾ ਵੀ ਚਲੋ ਜੋ ਡਿਸੀਜਨ ਕੋਰਟ ਲਏਗਾ ਉਹ ਚੱਲੇਗਾ ਨੀ?
ਹਾਂਜੀ, ਜਿਵੇਂ ਤਾਂ ਦੇਖੋ ਕੀ ਆਪਾਂ ਕਿਵੇਂ ਡਿਸਾਈਡ ਕਰਾਂਗੇ ਤਾਂ ਕੋਰਟ ਨੂੰ ਪਤਾ ਜਾਂ ਸੀਐਮਓ ਸਾਹਿਬ ਨੂੰ ਪਤਾ, ਪੈਨਲ ਜਿਹੜਾ ਡਿਸਾਈਡ ਕਰੇਗਾ।
ਠੀਕ ਠੀਕ ਹੈ ਸਰ, ਠੀਕ ਹੈ, ਓਕੇ ਜੀ।